ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਵਿੱਚ ਸਵਾਗਤ ਹੈ ਸੱਜਣੋ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਆਸਲ ਉਤਾੜ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਭਾਊ ਕਾਜ ਸਿੰਘ ਦੇ ਘਰ ਪਹੁੰਚ ਚੁੱਕੇ ਆ। ਦੋ ਤਿੰਨ ਮੱਝਾਂ ਲੈ ਕੇ ਆਇਆ, ਦੋ ਸੱਜਣਾ, ਇੱਕ ਜਿਹੜੀ ਤੋਕੜ ਗੱਭਣ। ਸਾਰੀ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਰਿਕੁਐਸਟ ਕਰਾਂਗੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ। ਆਸ ਕਰਦੇ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਕਿਤੋਂ ਵੀ ਖਰੀਦਦਾਰੀ ਕਰਨੀ ਆ ਆਪਣੀ ਦੋ ਟਾਈਮ ਤਿੰਨ ਟਾਈਮ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਣਾ। ਪੈਸੇ ਲਾਉਣੇ ਆ, ਤੁਹਾਡਾ ਫਰਜ਼ ਬਣਦਾ, ਠੀਕ ਆ ਜੀ। ਵਧੇਰੇ ਜਾਣਕਾਰੀ ਲੈਣੇ ਭਾਊ ਤੋਂ ਤੇ ਪੁੱਛਦੇ ਆ ਕਿੰਨਵਾਂ ਸੂਆ, ਕੀ ਦੁੱਧ ਵਾ ਤੇ ਕੀ ਮੁੱਲ ਆ। ਵੀਡੀਓ ਨੂੰ ਐਂਡ ਤੱਕ ਵੇਖ ਕੇ ਸਾਰੀ ਗੱਲਬਾਤ ਸੁਣ ਕੇ ਫਿਰ ਫੋਨ ਲਾਇਆ ਕਰੋ, ਕਾਹਲੇ ਨਾ ਪਿਆ ਕਰੋ, ਠੀਕ ਆ। ਵੀਡੀਓ ਚੱਲਦੀ ਆ ਦਵਾ ਦਵ ਤੁਸੀਂ ਫੋਨ ਲਾਉਂਦੇ ਜੇ, ਨਾ ਅਗਲੇ ਨੂੰ ਕੋਈ ਸਮਝ ਲੱਗਦਾ ਨਾ ਤੁਹਾਨੂੰ। ਐਂਡ ਤੱਕ ਜ਼ਰੂਰ ਵੇਖਿਆ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੂ, ਭਲਾ ਹੋ ਜੂ। ਤੇ ਲਈਏ ਆਓ ਡਿਟੇਲ, ਇੱਥੇ ਆ ਜਾਓ ਭਾਊ ਜੀ। ਪਿੰਡ ਜਿਹੜਾ ਆਸਲ ਤਾੜ ਆ, ਠੀਕ ਆ, ਆਸਲ ਭੂਰੇ ਆਪਾਂ ਜਿਵੇਂ ਮਸ਼ਹੂਰ ਰਵਾ ਜਿਹੜਾ ਮਾਲੀ ਜਾਂ ਮੱਝ ਆਪਣਾ ਕਹਿ ਦਿੰਨੇ ਆ, ਉਹ ਪਿੰਡ ਤੋਂ ਅੱਜ ਵੀਡੀਓ ਅਪਲੋਡ ਕਰ ਰਹੇ ਆ ਭਾਊ ਕਾਰਜ ਸਿੰਘ ਦੇ ਘਰੋਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਠੀਕ ਆ। ਤੇ ਇੱਕ ਨਾ ਭੈਣ ਭਰਾਵਾਂ ਨੂੰ ਆਪਣਾ ਨਾਮ, ਫੋਨ ਨੰਬਰ, ਜ਼ਿਲ੍ਹੇ ਦਾ ਨਾਮ ਦੱਸੀਏ।
ਹਾਂਜੀ।
ਕੀ ਨਾਮ ਹੈ?
ਨਾਮ ਕਾਰਜ ਸਿੰਘ ਜੀ।
ਤੇ ਜ਼ਿਲ੍ਹਾ?
ਜ਼ਿਲ੍ਹਾ ਦੂਜਾ ਅੰਮ੍ਰਿਤਸਰ। ਤਰਨ ਤਾਰਨ ਤਰਨ ਹਾਂਜੀ ਹਾਂਜੀ।
ਤਰਨਤਾਰਨ ਸਾਹਿਬ। ਤਰਨ ਸਾਹਿਬ ਸਾਹਿਬ, ਠੀਕ ਆ। ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਹੋ ਜਾਂਦਾ ਏ।
ਹਾਂਜੀ ਹਾਂਜੀ।
ਤੇ ਪੱਟੀ ਤਹਿਸੀਲ ਆਪਣੀ ਆ ਗਈ ਤੇ ਮੋਬਾਈਲ ਨੰਬਰ?
ਤਹਿਸੀਲ ਪੱਟੀ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਛਿਆਨਵੇਂ ਪੰਜ ਉਣੰਜਾ।
ਠੀਕ ਆ ਜੀ। ਲੋ ਬਈ ਸੱਜਣੋ, ਜਿਵੇਂ ਵੀਡੀਓ ਪਹਿਲੀ ਵਾਰ ਭਾਊ ਹੁਣੀ ਬਣਾ ਰਹੇ ਆ, ਪਰ ਵਪਾਰ ਲੈਣ ਦਾ ਕਾਰੋਬਾਰ ਆ ਤੇ ਇਸ ਕਰਕੇ ਵੀਡੀਓ ਪਹਿਲੀ ਆ, ਕੋਈ ਗੱਲ ਨਹੀਂ, ਮਾੜੀ ਮੋੜ ਗਲਤੀ ਹੋ ਜਾਂਦੀ ਆ।
ਨੰਬਰ ਆਪਦਾ ਦੇ ਦਿਆਂ ਸੰਧੂ ਨੂੰ।
ਜਿਹੜਾ ਪਿੰਡ ਆਸਲ ਉਤਾੜ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਇਹਨੂੰ ਸੱਜਣੋ ਪੱਟੀ ਲੱਗਦੀ ਆ। ਕੋਈ ਨਹੀਂ, ਭਾਊ ਜੀ ਹੁਣ ਫੇਮਸ ਹੋ ਜਾਣਗੇ ਤੇ ਲਗਾਤਾਰ ਵੀਡੀਓ ਇਹਨਾਂ ਦੀਆਂ ਪਿਆ ਕਰਨਗੀਆਂ। ਜਿਵੇਂ ਸੋਨੂੰ ਸੀਤੋ ਵਾਲਾ ਹਣ ਨਾ ਮਸ਼ਹੂਰ ਹੋਇਆ ਪਿਆ ਤੇ ਨਾਂ ਦੀ ਲੋਕੀ ਮਾਲਾ ਜਪਦੇ ਨਾ, ਐਵੇਂ ਭਾਊ ਦੇ ਨਾਮ ਦੀ ਮਾਲਾ ਨੇ ਗਲਾਂ 'ਚ ਲੋਕਾਂ ਪਾ ਲੈਣੀ ਹੁਣ। ਤੇ ਆਂਦਾ ਉੜਦੀਆਂ ਵਾਲਾ ਹੀ ਕੰਮ ਕਰ ਦੇਣਾ, ਮੁੱਲ ਜਾਇਜ਼ ਫੜ ਲਓ ਫੜ ਲਓ ਵਾਲਾ ਹੀ ਕਰਾ ਦੇਣਾ ਹੈ। ਤੇ ਡੰਗਰ ਇਹਨਾਂ ਕੋਲ ਦੋ ਚਾਰ ਪਸ਼ੂ ਖਰੀਦੇ ਹੁੰਦੇ ਹੀ ਆ। ਤੇ ਇੱਕ ਤੋਕੜ ਗੱਭਣ ਮੱਝ ਆ ਤੇ ਨੀਲੀ ਰਾਵੀ ਦੇ ਵਿੱਚ ਤੀਜਾ ਕੁ ਸੂਆ ਏ। ਕੋਸ਼ਿਸ਼ ਕਰਦੇ ਆ ਤੁਹਾਨੂੰ ਨੇੜ ਤੋਂ ਚੈੱਕ ਕਰਾਉਨੇ ਆ।
ਤੇ ਅੱਠ ਮਹੀਨੇ ਦੀ ਜਿਹੜੀ ਆ ਬਿਲਕੁਲ ਚੈੱਕ ਪਾਸ ਆ, ਤੇ ਦੁੱਧ ਕੋਈ ਕਿਲੋ ਭਾਊ ਕਹਿੰਦਾ ਹੈਗਾ ਏ, ਤੇ ਹੁਣ ਬਸ ਡਰਾਈ ਕਰ ਦੇਣੀ, ਛੱਡ ਦੇਣੀ ਆ। ਠੀਕ ਆ ਜੀ। ਬਿੱਲੀ ਮਣਕੀ ਅੱਖ ਆ, ਸੋਹਣੀ ਆ, ਖੂਬਸੂਰਤ ਆ, ਤੇ ਨੀਲੀ ਰਾਵੀ ਦਾ ਫੁੱਲ ਜਿਹੜਾ ਪੱਖ ਰੱਖਦੀ ਆ। ਬਾਕੀ ਰੌਣਕਾਂ ਲੱਗੀਆਂ ਭਾਊ ਦੇ ਘਰ, ਸਾਰੇ ਆਪਣੇ ਭੈਣ ਭਰਾ ਆਏ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸੰਧੂ ਫਾਰਮ ਵੱਲੋਂ। ਠੀਕ ਆ ਜੀ। ਤੇ ਭਾਊ ਜੀ ਦੋ ਤਿੰਨ ਲੈਣ ਦੀਆਂ ਮੱਝਾਂ, ਇੱਕ ਤਾਜ਼ੀ ਸੂਈ ਤੇ ਇੱਕ ਜਿਹੜੀ ਆ ਕੋਈ ਦਸਾਂ ਪੰਦਰਾਂ ਦਿਨਾਂ ਦੀ ਹੋਊ।
ਹਾਂ, ਹਾਂਜੀ ਹਾਂਜੀ, ਇੰਨੇ ਦਿਨ ਨਹੀਂ।
ਠੀਕ ਆ। ਕਿੰਨਵਾਂ ਸੂਆ ਇਹ ਝੋਟੀ?
ਇਹ ਪਹਿਲਾ ਸੂਆ ਜੀ।
ਠੀਕ। ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਪਰਸੋਂ ਜੀ।
ਪਰਸੋਂ। ਕਿੰਨਾ ਬੌਲਾ ਹੋਊਗਾ?
ਬੋਲਾ ਅੱਠ ਕਿਲੋ ਜੀ ਇਹ ਤਾਂ ਥੱਲੇ ਦਾ।
ਅੱਠ ਕਿਲੋ ਬੌਲਾ ਸੱਜਣੋਂ ਦੇ ਥੱਲੇ।
ਹਾਂਜੀ।
ਇਹ ਕਿਹੜਾ ਤੋੜ ਕੇ ਚਲਾ ਕੇ ਵਿਖਾਈਏ। ਲਓ ਭਈ ਸੱਜਣੋ, ਤੋੜ ਕੇ ਜਿਹੜੀ ਚੈੱਕ ਕਰਾਉਣ ਲੱਗੇ ਆ। ਥਣ ਥੂਣ ਇੱਕ ਤਰ੍ਹਾਂ ਪ੍ਰੋਪਰ ਨੇੜ ਤੋਂ ਚੈੱਕ ਕਰ ਲਓ। ਥਣ ਥੂਣ ਬਹੁਤ ਸੋਹਣਾ ਲੱਗਾ, ਕੱਲਾ ਕੱਲਾ ਥਣ ਹੈ। ਤੇ ਪਹਿਲਾ ਸੂਆ ਜਿਹੜੀ ਝੋਟੀ, ਬਿੱਲੀ ਮਣਕੀ ਅੱਖ ਤੇ ਨੀਲੀ ਰਾਵੀ, ਪਿੰਡ ਆਸਲ ਉਤਾੜ ਦੇ ਵਿੱਚ ਖੜੀ ਆ। ਠੀਕ ਆ ਜੀ। ਲਓ ਜੀ, ਬਾਕੀ ਕੱਦ ਕਾਠ ਸੋਹਣਾ ਝੋਟੀ ਦਾ, ਮੁੰਦਰੇ ਵਰਗੀ ਆ ਸੱਜਣੋ। ਕੀ ਆਪ ਉਮੀਦ ਕਰਦੇ ਹਾਂ ਕਿ ਜ਼ਰੂਰ ਮਨ ਨੂੰ ਲੱਗੂਗੀ, ਸਾਡੇ ਨੂੰ ਬਹੁਤ ਚੰਗੀ ਲੱਗੀ ਆ। ਬੱਚੇ ਦਾ ਬਿਲਕੁਲ ਨਾੜੂ ਵੀ ਵੇਖ ਲਓ ਨਾਲ ਹੀ ਅਜੇ ਹਾਲ ਦੀ ਘੜੀ। ਠੀਕ ਹੈ ਜੀ। ਲਓ ਜੀ, ਕੀ ਭਾਊ ਜੀ ਫਿਰ ਇਹਦਾ ਮੁੱਲ ਕਰ ਦੇਣਾ ਆਪਾਂ?
ਮੁੱਲ ਕਰਦੇ ਜੀ ਪੈਂਹਠ ਹਜ਼ਾਰ ਰੁਪਇਆ।
ਅੱਛਾ,
ਹਾਂਜੀ, ਮੁੱਲ ਜਾਇਜ਼।
ਤੇ ਛੋੜ ਛੱਪਾ ਕਿੰਨਾ ਕਰ ਦਈਏ ਵਿੱਚੋਂ?
ਛੋਟ ਚੱਪਾ ਤਾਂ ਕੋਈ ਪੰਜ ਚਾਰ ਸੌ ਦਾ ਉਧਰ ਉਧਰ ਹੀ ਹੋ ਜੂਗਾ, ਹਜ਼ਾਰ ਹੀ ਕਰ ਦਾਂਗੇ।
ਹਜ਼ਾਰ ਕਰ ਦਈਏ, ਚੌਂਹਠ ਦੀ ਦੇ ਦਈਏ। ਠੀਕ ਆ।
ਠੀਕ ਹੈ ਜੀ, ਠੀਕ ਹੈ ਜੀ।
ਤੇ ਦੂਜੇ ਨੰਬਰ ਤੇ ਆ ਗਈ ਕਿੰਨਵਾਂ ਸੂਆ ਉਹ ਨੀਲੀ ਰਾਵੀ?
ਉਹ ਹੋਊਗੀ ਕੋਈ ਚੌਥੇ ਕੁ ਸੂਏ।
ਚੌਥੇ ਸੂਵੇ।
ਹਾਂਜੀ।
ਠੀਕ ਆ। ਭਾਊ ਨਾੜ ਬੜੀ ਕੱਲੀ ਕੱਲੀ ਦਿੰਦੀ, ਬਿਜਲੀ ਘਰ ਜੇ ਬਣਾਇਆ ਹਨਾ। ਵੇਲਾ ਮੈਂ ਦੁੱਧ ਵਾਲੀ ਆ।
ਮੈਂ ਦੁੱਧ ਵਾਲੀ ਆ ਤੇ। ਹਾਂਜੀ ਹਾਂਜੀ।
ਠੀਕ ਆ। ਇਹ ਤੇ ਫਿਰ ਡੇਅਰੀ ਤੇ ਜਾਊ ਸਿੱਧਾ ਦੁੱਧ ਦਿੰਦਾ ਹਨਾ।
ਹਾਂ, ਹਾਂਜੀ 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 ਹਾਂਜੀ।
ਠੀਕ ਆ।
ਹੂੰ।
ਆਖੋ ਕਿ ਚੰਗੀ ਬਿੱਲੀ ਮਣਕੀ ਆ।
ਹਾਂਜੀ।
ਖੋਲ ਕੇ ਇਹਨੂੰ ਤੋੜ ਕੇ ਵਿਖਾਈਏ। ਲਓ ਭਈ ਸੱਜਣੋ,
ਬੇਟਾ
ਸੂਆ ਦਾਤਾ ਇਹਦੇ ਮਗਰ ਕੱਟੀ ਤੇ ਕੱਟਾ ਪਊ, ਇਹਦੇ ਮਗਰ ਕੱਟਾ ਜੇ।
ਨਹੀਂ, ਇਹਦੇ ਮਗਰ ਕੱਟਾ ਜੀ।
ਠੀਕ ਆ। ਤੇ ਸਿੰਗ ਹੀ ਖੁੱਲਾ, ਬਾਕੀ ਮੈਂ ਸੋਹਣੀ ਆ, ਵੱਡੀ ਆ, ਬਾਡੀ ਬੰਤਰ ਚੰਗੀ ਆ, ਥਣ ਥੂਣ ਚੰਗਾ ਲੱਗਾ ਆਂਦਾ ਵੀ।
ਹਾਂਜੀ ਹਾਂਜੀ। ਆ ਜਾਓ ਐਂ।
ਠੀਕ ਆ ਜੀ। ਲਓ ਜੀ, ਤੋਰਾ ਕਰ ਸੋ ਚੈੱਕ। ਲਓ ਜੀ, ਭਾਊ ਕਹਿੰਦਾ ਅੱਜ ਮੋੜਨਾ ਨਹੀਂ ਕਿਸੇ ਨੂੰ, ਜਿਹੜਾ ਵੀ ਆ ਜਾਊਗਾ ਦੇ ਕੇ ਘੱਲਣੀਆਂ।
ਅੱਜ ਮੇਲਾ ਲਟਾ ਹੀ ਦੇਣਾ ਕਿ ਗੱਲ
ਅੱਜ ਮੇਲਾ। ਹੂੰ ਇਹ ਮੇਲੇ ਵਾਲਾ ਹੀ ਸੱਜਣੋਂ ਕੰਮ ਆ।
ਮਹਾ ਮੇਲਾ ਹੀ ਲਾ ਦੇਣਾ, ਹੋਰ ਲਿਆਉਣ ਵਾਲੇ ਬਣਾਂਗੇ।
ਬਸ ਜੀ ਬਸ। ਕੀ ਭਾਊ ਇਹਦਾ ਮੁੱਲ ਹੈ?
ਹਾਂਜੀ, ਇਹਦਾ ਮੁੱਲ ਜੀ ਸੱਠ ਹਜ਼ਾਰ ਰੁਪਈਆ।
ਇਹਦਾ ਮੁੱਲ ਸੱਠ ਹਜ਼ਾਰ ਜਾਇਜ਼ ਕੀਤਾ।
ਹਾਂਜੀ, ਤੇ ਜੈ ਤੁਹਾਨੂੰ
ਛੋੜ ਛਾਪਾ ਹੋਰ ਕਰ ਦਈਏ, ਕਿਉਂ ਪਹਿਲੀ ਵੀਡੀਓ ਆ।
ਛੋਟ ਛੱਪਾ ਕਰ ਦਿਆਂਗੇ। ਚਲੋ ਕਰ ਲਓ ਜਿਸ ਤਰ੍ਹਾਂ ਆਂਦੇ ਜੀ, ਫਿਰ ਛੋਟ ਛੱਪੇ ਦਾ ਦਿਓ ਜੀ ਦੋ ਹਜ਼ਾਰ।
ਦੋ ਹਜ਼ਾਰ ਡਾਰ ਗਈ ਅਠਵੰਜਾ ਦੀ।
ਠੀਕ ਹੈ ਜੀ, ਹੋ ਜੂ ਜੀ, ਹੋ ਜੂ।
ਠੀਕ ਆ। ਇੱਕ ਤੋਕੜ ਗੱਭਣ ਆ, ਉਹ ਵਿਖਾਈਏ।
ਹਾਂਜੀ ਹਾਂਜੀ ਹਾਂਜੀ
ਲੋ ਭਈ ਸੱਜਣੋ, ਇੱਕ ਤੋਕੜ ਗੱਭਣ ਜਿਹੜੀ ਨੀਲੀ ਦੇ ਵਿੱਚ ਅੱਠ ਮਹੀਨਿਆਂ ਦੀ ਭਾਊ ਕਹਿੰਦਾ। ਠੀਕ ਹੈ ਜੀ। ਤੇ ਭਾਊ ਦੁੱਧ ਦਿੰਦੀ ਆ?
ਹਾਂ, ਦਿੰਦੀ ਹੈ ਜੀ।
ਅੱਛਾ
ਦੁੱਧ ਇਹਦੇ ਥੱਲੇ ਕੋ ਤਕਰੀਬਨ ਨਾ ਹੁਣ ਦੋ ਡੇਢ ਕਿਲੋ ਹੋਊਗਾ, ਐਵੇਂ ਝੂਠ ਮਾਰਨ ਭਾਵੇਂ ਪੰਜ ਆਖੀ ਜਾਈ, ਚਾਰ ਆਖੀ ਜਾਈ, ਉਹਦਾ ਨਹੀਂ ਫਾਇਦਾ ਕੋਈ।
ਅੱਛਾ, ਕਿਲੋ ਦੋ ਕਿਲੋ ਮਿਲਦੀ ਕਿੱਦਾਂ ਏ?
ਹਾਂ, ਇਹਨਾਂ ਇਹਨਾਂ ਦੁੱਧ ਥਣ ਫੁੱਲ ਵਿਖਾਉਂਦੀ ਆ, ਮਿਲਦੀ ਪਹਾੜੇ ਤੇ।
ਮਿਲਦੀ ਪਾੜਾ ਪਾਇਆ।
ਹਾਂਜੀ ਹਾਂਜੀ
ਇਹਨੂੰ ਤੋੜ ਕੇ ਚੈੱਕ ਕਰਾਈਏ। ਲਓ ਸੱਜਣੋ, ਥਾਨ ਥੂਣ ਵੇਖ ਲਓ ਉਹਦੇ, ਬਾਕੀ ਕਿਲੋ ਡੇਢ ਕਿਲੋ ਦੁੱਧ ਦਿੰਦੀ ਜੇ।
ਹਾਂਜੀ ਹਾਂਜੀ।
ਠੀਕ ਆ।
ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਕਿਸੇ ਰਕਮ ਦਾ ਨਹੀਂ ਹੋਰ ਲੱਗੂਗਾ।
ਲਓ ਜੀ,
ਹੈ ਵੀ ਪੂਰੇ ਅੱਠਾਂ ਮਹੀਨਿਆਂ ਚ।
ਅੱਠਾਂ ਮਹੀਨਿਆਂ 'ਚ ਚੈੱਕ ਪਾਸ, ਗਰੰਟੀ ਨਾ, ਜਿਹੜਾ ਮਰਜ਼ੀ ਮੇਰਾ ਵੀਰ ਆ ਕੇ ਆਪਣੀ ਖਰੀਦਦਾਰੀ ਕਰ ਸਕਦਾ।
ਹਾਂਜੀ ਹਾਂਜੀ।
ਤੇ ਅੱਠਾਂ ਮਹੀਨਿਆਂ ਦੇ ਵਿੱਚ ਜਿਹੜੀ ਚੈੱਕ ਪਾਸ ਆ। ਠੀਕ ਆ। ਤੇ ਭਾਊ ਜੀ ਇਹਦਾ ਮੁੱਲ ਕੀ ਆ? ਜਾਇਜ਼ ਕਰੀਏ ਮੁੱਲ।
ਜਾਇਜ਼ ਮੁੱਲ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਆਹੋ, ਦੋ ਹਜ਼ਾਰ ਛੱਡ ਦਿਓ, ਛੱਡ ਦਿਓ, ਕੁਛ ਨਹੀਂ ਹੁੰਦਾ, ਪਹਿਲੀ ਵੀਡੀਓ ਆ।
ਚਲੋ ਛਡਾ ਲਓ, ਦੋ ਹਜ਼ਾਰ ਛਡਾ ਲਓ।
ਤਰਵੰਜਾ ਹਜ਼ਾਰ ਦੀ ਦੇ ਦਿਓ। ਠੀਕ ਹੈ। ਇਹੋ ਤਿੰਨ ਹੀ ਆ।
ਹਾਂਜੀ ਹਾਂਜੀ, ਇਹੋ ਤਿੰਨ।
ਲਓ ਭਾਈ ਸੱਜਣੋ, ਚੈੱਕ ਪਾਸ ਅੱਠਾਂ ਮਹੀਨਿਆਂ ਦੀ ਤੇ ਦੋ ਸੱਜਣਾ ਸੂਈਆਂ ਮੱਝਾਂ ਤੁਹਾਨੂੰ ਵਿਖਾਤੀਆਂ। ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਨਰਖ ਪਰਖ ਕਰਨਾ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।